ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੀ ਹਾਂ ਕਿ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਜਿਹੜਾ ਟੌਪਿਕ ਆ, ਉਹ ਹੈਗਾ ਆਪਣੀ ਜ਼ਿੰਦਗੀ ਤੇ ਜੋ ਆਪਣਾ ਸਾਰਿਆਂ ਦੇ ਨਾਲ I think ਹੁੰਦਾ ਹੀ ਹੈਗਾ, ਤੇ ਮੇਰੇ ਨਾਲ ਤਾਂ ਬਹੁਤ ਹੁੰਦਾ ਤੇ ਤੁਹਾਡੇ ਨਾਲ ਵੀ ਹੁੰਦਾ ਹੋਊ। ਤੇ ਉਹ ਚੀਜ਼ ਹੈਗੀ ਆ ਵੀ ਲੰਘੇ ਵਕਤ ਦੀਆਂ ਚੀਜ਼ਾਂ ਤੇ ਲੰਘੇ ਵਕਤ ਦੀਆਂ ਗੱਲਾਂ ਆਪਾਂ ਨੂੰ ਅੱਜ ਵੀ ਚੇਤੇ ਹੁੰਦੀਆਂ ਨੇ, ਠੀਕ ਹੈ। ਮੇਰਾ ਕਹਿਣ ਦਾ ਮਤਲਬ ਆ ਵੀ ਪਾਸਟ 'ਚ ਆਪਣੇ ਨਾਲ ਕੋਈ ਗੱਲ ਹੋ ਗਈ, ਕੋਈ ਹਾਦਸਾ ਹੋ ਗਿਆ, ਕੋਈ ਇੰਸੀਡੈਂਟ ਹੋ ਗਿਆ, ਤਾਂ ਉਹ ਚੀਜ਼ ਆਪਾਂ ਨੂੰ, ਚਾਹੇ ਉਹ ਚੀਜ਼ 8-9 ਸਾਲ ਪੁਰਾਣੀ ਆ ਉਹ ਗੱਲਬਾਤ, ਠੀਕ ਹੈ, ਪਰ ਅੱਜ ਦੇ ਟਾਈਮ ਵੀ ਆਪਾਂ ਨੂੰ ਉਹ ਚੇਤੇ ਹੁੰਦੀ ਆ, ਠੀਕ ਹੈ। ਮੰਨੋ ਕਿਸੇ ਨੇ ਤੁਹਾਨੂੰ ਅੱਜ ਤੋਂ 4 ਸਾਲ ਪਹਿਲਾਂ ਕੋਈ ਮਿਹਣਾ ਮਾਰਿਆ ਸੀ ਜਾਂ ਤੁਹਾਡੀ ਇਨਸਲਟ ਕਰੀ ਸੀ, ਉਹ ਤੁਸੀਂ ਅੱਜ ਵੀ ਚੇਤੇ ਰੱਖੀ ਬੈਠੇ ਹੋ। ਉਹ ਟਾਈਮ ਬੀਤ ਗਿਆ, ਪਰ ਤੁਸੀਂ ਜਾਣ ਨਹੀਂ ਦੇ ਰਹੇ ਉਹ ਟਾਈਮ ਨੂੰ। ਤੁਸੀਂ ਉਹ ਟਾਈਮ ਦੇ ਨਾਲ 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 ਜਾਈ ਜਾਂਦੇ ਹੋ, ਉਹਨੂੰ ਆਪਣੇ ਨਾਲ ਲੈ ਕੇ ਜਾਈ ਜਾਂਦੇ ਹੋ, ਚੀਜ਼ਾਂ ਨੂੰ ਛੱਡ ਨਹੀਂ ਰਹੇ। ਮੇਰੇ ਨਾਲ ਬਹੁਤ ਹੁੰਦਾ ਐਵੇਂ ਵੀ ਕਹਿ ਦਈਏ ਬਹੁਤ ਪੁਰਾਣੀਆਂ ਚੀਜ਼ਾਂ, ਠੀਕ ਹੈ, ਖਾਸ ਕਰ ਬੁਰੇ ਹਾਦਸੇ, ਉਹ ਬਹੁਤ ਚੇਤੇ ਰਹਿੰਦੇ ਨੇ। ਪਾਸਟ 'ਚ ਆਪਣੇ ਨਾਲ ਕੁਝ ਚੰਗਾ ਹੋਇਆ ਜਾਂ ਕਿਸੇ ਨੇ ਆਪਣੀ ਤਾਰੀਫ ਕਰੀ, ਉਹ ਸ਼ਾਇਦ ਆਪਾਂ ਭੁੱਲ ਜਾਂਦੇ ਹਾਂ, ਪਰ ਜੇ ਕਿਸੇ ਨੇ ਆਪਣੀ ਇਨਸਲਟ ਕਰੀ ਜਾਂ ਕੁਝ ਮਾੜਾ ਵਾਪਰਿਆ ਆਪਣੇ ਨਾਲ, ਉਹ ਆਪਾਂ ਚੇਤੇ ਰੱਖਦੇ ਹਾਂ, ਚਾਹੇ ਸਦੀਆਂ ਬੀਤ ਜਾਣ, ਉਹ ਆਪਣੇ ਚੇਤੇ ਹੁੰਦਾ ਗਾ। ਆਪਾਂ ਜਿਹੜਾ ਮਨੁੱਖੀ ਦਿਮਾਗ ਆ ਨਾ, ਹਿਊਮਨ ਜਿਹੜਾ ਮਾਈਂਡ ਆ, ਉਹ ਆਪਣਾ ਇੱਦਾਂ ਦਾ ਹੀ ਆ ਵੀ ਆਪਾਂ ਬੁਰੀਆਂ ਚੀਜ਼ਾਂ ਨੂੰ ਜ਼ਿਆਦਾ ਨਾਲ ਲੈ ਕੇ ਚੱਲਦੇ ਹਾਂ। ਹਾਲਾਂਕਿ ਜਿਹੜੀਆਂ ਚੰਗੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਉਸੇ ਟਾਈਮ ਹੀ, ਜਦੋਂ ਉਹ ਚੀਜ਼ ਹੋਈ ਹੁੰਦੀ ਆ, ਉਦੋਂ ਇੱਕ ਦੋ ਦਿਨ ਬਾਅਦ ਹੀ ਆਪਣੇ ਮਾਈਂਡ 'ਚੋਂ ਸਕਿੱਪ ਕਰ ਦਿੰਦੇ ਹਾਂ, ਠੀਕ ਹੈ। ਮੰਨੋ ਅੱਜ ਤੋਂ 5-6 ਸਾਲ ਪਹਿਲਾਂ ਆਪਣੀ ਕਿਸੇ ਨਾਲ ਕੋਈ ਲੜਾਈ ਝਗੜਾ ਹੋ ਗਿਆ, ਠੀਕ ਹੈ, ਅੱਜ ਆਪਣੀ ਉਹਦੇ ਨਾਲ ਵਧੀਆ ਬਣ ਰਹੀ ਆ, ਵਧੀਆ ਆਪਣਾ ਉਹਦੇ ਨਾਲ ਆਉਣੀ ਜਾਣੀ ਆ, ਵਧੀਆ ਗਾ ਸਾਰਾ ਕੁਛ। ਮੰਨੋ ਅੱਜ ਦੇ ਟਾਈਮ 'ਚ ਉਹਦੇ ਨਾਲ ਕਿਤੇ ਕੋਈ ਆਰਗਿਊ ਹੋ ਗਿਆ, ਕਿਤੇ ਕੋਈ ਬਹਿਸ ਹੋ ਗਈ, ਤਾਂ ਤੁਹਾਨੂੰ ਉਹ 5 ਸਾਲ ਪੁਰਾਣੀਆਂ ਗੱਲਾਂ ਉਹ ਚੇਤੇ ਆ ਜਾਣਗੀਆਂ ਤੇ ਤੁਸੀਂ ਉਹ ਗੱਲਾਂ ਦਾ ਉਹ ਬੰਦੇ ਨੂੰ ਮਿਹਣਾ ਮਾਰੋਗੇ ਵੀ ਤੂੰ ਮੇਰੇ ਨਾਲ ਉਦੋਂ ਵੀ ਐਂ ਕੀਤਾ ਸੀ, ਇੱਦਾਂ ਇੱਦਾਂ ਚੀਜ਼ਾਂ, ਹੈ ਨਾ। ਇਹਦਾ ਮਤਲਬ ਕਿ ਤੁਸੀਂ ਉਹ ਇਨਸਾਨ ਨਾਲ ਰਿਸ਼ਤਾ ਤਾਂ ਠੀਕ ਕਰ ਲਿਆ, ਪਰ ਸਿਰਫ ਉੱਪਰੋਂ ਕੀਤਾ, ਅੰਦਰੋਂ ਨਹੀਂ ਕੀਤਾ। ਅੰਦਰੋਂ ਤੁਹਾਡੇ ਉਹ ਸਾਰੀਆਂ ਚੀਜ਼ਾਂ ਅੱਜ ਵੀ ਤੁਹਾਡੇ ਨਾਲ ਜਾ ਰਹੀਆਂ ਨੇਗੀਆਂ। ਤੇ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਇਹ ਆਪਾਂ ਨੂੰ ਮਾਨਸਿਕ ਤੌਰ 'ਤੇ ਬਹੁਤ ਪਰੇਸ਼ਾਨੀ ਦਿੰਦੀਆਂ ਨੇ। ਆਪਾਂ ਇਹ ਚੀਜ਼ਾਂ ਨੂੰ ਸਮਝਦੇ ਨਹੀਂ ਹੈਗੇ, ਪਰ ਇਹ ਆਪਣੇ ਮਾਈਂਡ 'ਤੇ ਬਹੁਤ ਹੀ ਬੁਰਾ ਅਸਰ ਪਾਉਂਦੀਆਂ ਨੇਗੀਆਂ। ਮੰਨੋ ਆਪਾਂ ਕਿਤੇ ਇਕੱਲੇ ਬੈਠ ਕੇ ਕੋਈ ਰੈਸਟ ਕਰ ਰਹੇ ਹਾਂ ਜਾਂ ਆਪਾਂ ਸੋਚ ਰਹੇ ਹਾਂ ਵੀ ਚਲੋ ਆਪਾਂ ਪੈ ਜਾਈਏ, ਕੰਮ ਕੀਤਾ ਕਰ ਲਿਆ, ਹੁਣ ਥੋੜ੍ਹੀ ਰੈਸਟ ਕਰ ਲਈਏ, ਤਾਂ ਉਹ ਰੈਸਟ ਦੇ ਵਿੱਚ ਆਪਾਂ ਚੰਗੀਆਂ ਗੱਲਾਂ ਨਹੀਂ ਆਪਾਂ ਨੂੰ ਚੇਤੇ ਆਉਣਗੀਆਂ। ਆਪਾਂ ਨੂੰ ਉਸ ਟਾਈਮ 'ਚ ਆਪਣੇ ਦਿਮਾਗ 'ਚ ਮਾੜੀਆਂ ਗੱਲਾਂ ਚੱਲਣਗੀਆਂ, ਇਹਨੇ ਐਂ ਕਿਹਾ ਸੀ, ਉਹਨੇ ਐਂ ਕਿਹਾ ਸੀ, ਕੱਲ੍ਹ ਉਹ ਬੰਦੇ ਨੇ ਮੈਨੂੰ ਐਂ ਕਹਿ ਤਾ ਜਾਂ ਪਰਸੋਂ ਮੇਰੇ ਨਾਲ ਐਂ ਹੋ ਗਿਆ। ਕਿਸੇ ਵੀ ਇਨਸਾਨ ਨੇ ਆਪਾਂ ਨੂੰ ਕੋਈ ਮਾਨਸਿਕ ਤੌਰ 'ਤੇ ਪਰੇਸ਼ਾਨੀ ਦਿੱਤੀ ਹੁੰਦੀ ਆ ਜਾਂ ਹੀ ਸਰੀਰਕ ਤੌਰ 'ਤੇ ਪਰੇਸ਼ਾਨੀ ਦਿੱਤੀ ਹੁੰਦੀ ਆ, ਉਹ ਆਪਾਂ ਛੱਡਦੇ ਨਹੀਂ। ਵਕਤ ਲੰਘ ਜਾਂਦਾ, ਸਾਲ ਬੀਤ ਜਾਂਦੇ ਨੇ, ਉਹ ਬੰਦੇ ਨਾਲੋਂ ਆਪਣਾ ਲਿੰਕ ਵੀ ਟੁੱਟ ਜਾਂਦਾ, ਪਰ ਆਪਾਂ ਉਹ ਗੱਲਾਂ ਨਹੀਂ ਛੱਡਦੇ। ਉਹ ਗੱਲਾਂ ਨੂੰ ਆਪਾਂ ਅੱਜ ਵੀ ਨਾਲ ਲੈ ਕੇ ਤੁਰੇ ਹੁੰਦੇ ਹੈਗੇ। ਉਹ ਆਪਣੇ ਕਿਤੇ ਨਾ ਕਿਤੇ ਉਹ ਚੀਜ਼ਾਂ ਆਪਣੇ ਨਾਲ ਹੁੰਦੀਆਂ ਨੇ। ਕਹਿੰਦੇ ਹੁੰਦੇ ਆ ਨਾ, ਮਤਲਬ ਕਿ ਲੜਾਈ ਕਰਨੀ, ਬਹਿਸ ਕਰਨੀ, ਸਭ ਕੁਝ ਕਰਨਾ ਸੌਖਾ ਗਾ, ਪਰ ਮਾਫ ਕਰਨਾ ਬਹੁਤ ਔਖਾ ਗਾ। ਪਰ ਆਪਾਂ ਨੂੰ ਕਰਨਾ ਚਾਹੀਦਾ, ਠੀਕ ਹੈ। ਕੱਲ੍ਹ ਤੁਹਾਡੇ ਨਾਲ ਕਿਸੇ ਨਾਲ ਤੁਹਾਡਾ ਕੋਈ ਬੁਰਾ ਕੁਝ ਹੋਇਆ, ਇੰਸੀਡੈਂਟ ਹੋਇਆ, ਅੱਜ ਉਹ ਤੁਹਾਡੇ ਨਾਲ ਬੋਲ ਰਿਹਾ ਗਾ, ਤਾਂ ਤੁਸੀਂ ਉਹਨੂੰ ਦਿਲ ਤੋਂ ਮਾਫ ਕਰੋ। ਐ ਨਹੀਂ ਹੈਗਾ ਵੀ ਉੱਪਰੋਂ ਉੱਪਰੋਂ ਤੁਸੀਂ ਠੀਕ ਹੈ ਉਹਨੂੰ ਜਤਾ ਰਹੇ ਹੋਗੇ ਵੀ ਹਾਂ ਠੀਕ ਹੈ, ਕੋਈ ਗੱਲ ਨਹੀਂ, ਮੈਂ ਸਭ ਭੁੱਲ ਚੁੱਕਿਆ, ਕੋਈ ਚੱਕਰ ਨਹੀਂ। ਨਹੀਂ, ਆਪਦੇ ਅੰਦਰੋਂ ਵੀ ਉਹ ਚੀਜ਼ਾਂ ਨੂੰ ਛੱਡ ਦਿਓ। ਉਹੀ ਇਨਸਾਨ ਵੱਡਾ ਹੁੰਦਾ ਜੋ ਮਾਫ ਕਰਨਾ ਸਿੱਖ ਜੇ ਗੱਲਾਂ ਨੂੰ, ਠੀਕ ਹੈ, ਵੀ ਕੋਈ ਗੱਲ ਨਹੀਂ, ਤੇਰੇ ਤੋਂ ਥੋੜ੍ਹੀ ਗਲਤੀ ਹੋ ਗਈ, ਮੇਰੇ ਤੋਂ ਵੀ ਹੋ ਗਈ, ਤੇਰੇ ਤੋਂ ਬੋਲਿਆ ਗਿਆ, ਮੇਰੇ ਤੋਂ ਬੋਲਿਆ ਗਿਆ, ਠੀਕ ਹੈ, let go, ਛੱਡੋ, ਠੀਕ ਹੈ। ਇਹੀ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਪਰ ਆਪਾਂ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਕਿਤੇ ਦਬਾ ਦਿੰਦੇ ਹੈਗੇ।
ਆਪਣਾ ਜਿਹੜਾ ਦਿਮਾਗ ਆ, ਮਾੜੀਆਂ ਚੀਜ਼ਾਂ ਹੀ ਸੋਚਦਾ ਰਹਿੰਦਾ ਗਾ। ਇਹਨੇ ਐਂ ਕਹਿਤਾ ਸੀ, ਉਹਨੇ ਐਂ ਕਹਿਤਾ ਸੀ। ਮੰਨੋ ਤੁਸੀਂ ਕਿਤੇ ਜਾ ਰਹੇ ਹੋ, ਮੰਨੋ ਮੇਰੀ ਆਹ ਵੀਡੀਓ ਆ ਜਾਂ ਤੁਸੀਂ ਕੋਈ ਵੀਡੀਓ ਪਾ ਰਹੇ ਹੋਗੇ, ਕਿਸੇ ਅਣਜਾਣ ਨੇ ਕੋਈ ਕਮੈਂਟ ਕਰਤਾ, ਤੁਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਹੈਗੇ, ਪਰ ਤੁਸੀਂ ਉਹੀ ਚੀਜ਼ਾਂ ਆਪਦੇ ਦਿਮਾਗ 'ਤੇ ਲੈ ਕੇ ਬਹਿ ਜਾਓਗੇ। ਉਹ ਤੁਹਾਡੇ ਦਿਮਾਗ 'ਚ ਕਈ ਸਾਲਾਂ ਤੱਕ ਜਾਂ ਕਈ ਮਹੀਨਿਆਂ ਤੱਕ ਰਹਿਣਗੀਆਂ ਵੀ ਫਲਾਨੇ ਟਾਈਮ ਫਲਾਨੀ ਵੀਡੀਓ 'ਤੇ ਫਲਾਨੇ ਬੰਦੇ ਨੇ ਮੈਨੂੰ ਆਹ ਮਾੜਾ ਕਮੈਂਟ ਕਰਿਆ ਸੀ। ਅਤੇ ਜਿੱਦੇ ਉਹ ਕਮੈਂਟ ਆਊਗਾ, ਤੁਸੀਂ ਉਹ ਬੰਦੇ ਨੂੰ ਨਹੀਂ ਜਾਣਦੇ, ਉਹ ਤੁਹਾਨੂੰ ਨਹੀਂ ਜਾਣਦਾ, ਪਰ ਤੁਸੀਂ ਉਹਦੇ ਕਰਕੇ ਉਖੜੇ ਉਖੜੇ ਰਹੋਗੇ ਵੀ ਠੀਕ ਆ, ਅੱਜ ਮੈਨੂੰ ਯਾਰ ਮਾੜਾ ਕਮੈਂਟ ਆ ਗਿਆ। ਤੁਸੀਂ ਆਪਦੀ ਫੈਮਿਲੀ ਨਾਲ ਵੀ ਉਖੜੇ ਉਖੜੇ ਰਹੋਗੇ। ਇਹੀ ਚੀਜ਼ਾਂ ਮਾੜੀਆਂ ਹੁੰਦੀਆਂ ਨੇ, ਇਹੀ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਆਪਾਂ ਨੂੰ ਚੀਜ਼ਾਂ ਨੂੰ ਛੱਡਣਾ ਸਿੱਖੋ, ਮਾੜੀਆਂ ਚੀਜ਼ਾਂ ਨੂੰ ਛੱਡਣਾ ਸਿੱਖੋ, ਚੰਗੀਆਂ ਗੱਲਾਂ ਨੂੰ ਯਾਦ ਰੱਖੋ। ਉਹਦੇ ਨਾਲ ਆਪਣਾ ਜਿਹੜਾ ਆਲੇ ਦੁਆਲੇ ਦਾ ਇਨਵਾਇਰਮੈਂਟ ਆ, ਔਰਾ ਗਾ, ਉਹ ਪੋਜ਼ੀਟਿਵ ਹੋਊਗਾ। ਇਹਦੇ ਵਿੱਚ ਕਿਸੇ ਦੂਜੇ ਬੰਦੇ ਦਾ ਫਾਇਦਾ ਨਹੀਂ ਹੈਗਾ, ਇਹਦੇ 'ਚ ਆਪਣਾ ਫਾਇਦਾ। ਮੈਂ ਵੀ ਕੋਈ ਜ਼ਿਆਦਾ ਐ ਨਹੀਂ ਹੈਗੀ ਮੈਂ ਐਕਸਪਰਟ ਹੋ ਗਈ ਇਹ ਚੀਜ਼ਾਂ 'ਚ, ਮੇਰੇ ਨਾਲ ਵੀ ਇਹ ਚੀਜ਼ਾਂ ਹੁੰਦੀਆਂ ਨੇ ਅਤੇ ਪਰ ਮੇਰੀ ਇਹ ਸੋਚ ਜਿਹੜੀ ਮੇਰੇ ਅੰਦਰ ਆਉਂਦੀ ਆ ਵੀ ਠੀਕ ਹੈ, ਤੈਨੂੰ ਐਂ ਕਰਨਾ ਚਾਹੀਦਾ ਜਾਂ ਤੂੰ ਇੱਥੇ ਆਹ ਕਰ ਰਹੀ ਆ, ਮੈਂ ਚਾਹੁੰਦੀ ਹਾਂ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਤਾਂ ਜੋ ਤੁਹਾਨੂੰ ਵੀ ਉਹ ਚੀਜ਼ਾਂ ਦਾ ਪਤਾ ਲੱਗੇ, ਹੈ ਨਾ, ਵੀ ਕਿੱਥੇ ਆਪਾਂ ਕੀ ਮਾੜਾ ਕਰਦੇ ਹਾਂ, ਹੈ ਨਾ। ਮੰਨੋ ਇੱਕ ਨਵੀਂ ਵਿਆਹੀ ਆ, ਠੀਕ ਹੈ, ਉਹਦੀ ਜਦੋਂ ਕੋਈ ਵੀ ਨਵੀਂ ਵਿਆਹੀ ਲੇਡੀ, ਲਾਈਕ ਕੁੜੀ ਆਪਣੇ ਸਹੁਰੇ ਪਰਿਵਾਰ 'ਚ ਆਉਂਦੀ ਆ ਤਾਂ ਇੱਕਦਮ ਤਾਂ ਉਹਦਾ ਬਣਦਾ ਨਹੀਂ ਸਾਰਿਆਂ ਨਾਲ, ਠੀਕ ਹੈ, ਚਾਹੇ ਨਣਦ ਆ, ਚਾਹੇ ਹੋਰ ਫੈਮਿਲੀ ਮੈਂਬਰ ਨੇ, ਸੱਸ ਆ, ਠੀਕ ਹੈ। ਹੌਲੀ ਹੌਲੀ ਆਪਣੇ ਜਿਹੜੇ ਰਿਸ਼ਤੇ ਨੇ ਜਾਂ ਆਪਣੇ ਵਿਚਾਰ ਨੇ ਮਿਲਣ ਲੱਗਦੇ ਆ ਵੀ। ਪਹਿਲਾਂ ਪਹਿਲਾਂ ਬਹੁਤ ਗੱਲਾਂ ਹੋ ਜਾਂਦੀਆਂ ਨੇ ਆਪਸ 'ਚ, ਪਰ ਆਪਾਂ 4-5 ਸਾਲ ਬੀਤ ਜਾਂਦੇ ਆ, ਸਭ ਕੁਛ ਠੀਕ ਵੀ ਹੋ ਜਾਂਦਾ, ਆਪਣਾ ਆਪਣਾ ਘਰੇ ਵੀ ਆਪਾਂ ਰਚ ਜਾਂਦੇ ਹਾਂ ਉਹਨਾਂ ਦੇ ਵਿੱਚ। ਪਰ ਆਪਾਂ ਉਹ ਪਹਿਲਾਂ ਪਹਿਲਾਂ ਵੀ ਹਾਂ, ਮੈਂ ਜਦੋਂ ਨਵੀਂ ਨਵੀਂ ਵਿਆਹੀ ਆਈ ਸੀ, ਉਹਨੇ ਮੇਰੇ ਨਾਲ ਐਂ ਕੀਤਾ ਸੀ, ਜਾਂ ਜਦੋਂ ਜਦੋਂ ਇਹ ਨਵੀਂ ਵਿਆਹੀ ਆਈ ਸੀ, ਇਹਨੇ ਮੈਨੂੰ ਐਂ ਜਵਾਬ ਦਿੱਤਾ ਸੀ। ਉਹ ਚੀਜ਼ਾਂ ਆਪਾਂ ਪਤਾ ਨਹੀਂ ਕਿਉਂ ਰੱਖਦੇ ਆ। ਨਾਲੇ ਅੱਜ ਦੇ ਟਾਈਮ 'ਚ ਆਪਾਂ ਉਹ ਇਨਸਾਨ ਨਾਲ ਗੱਲਬਾਤ ਕਰ ਰਹੇ ਹਾਂ, ਵਧੀਆ ਆਪਣਾ ਰਿਸ਼ਤਾ ਬਣ ਗਿਆ, ਪਰ ਆਪਾਂ ਉਹ ਚੀਜ਼ਾਂ ਨਹੀਂ ਛੱਡਦੇ ਜਿਹੜੀਆਂ ਉਹਨੇ ਮਾੜੀਆਂ ਕਹੀਆਂ ਸੀ। ਉਹ ਇਨਸਾਨ ਨੇ ਤੁਹਾਨੂੰ ਕਿਤੇ ਨਾ ਕਿਤੇ ਕੁਛ ਚੰਗਾ ਵੀ ਕਿਹਾ ਹੋਊਗਾ, ਪਰ ਆਪਣੇ ਉਹ ਚੰਗਾ ਯਾਦ ਨਹੀਂ ਰਹਿੰਦਾ। ਆਪਣੇ ਕੀ ਯਾਦ ਰਹੂਗਾ? ਆਪਣੇ ਯਾਦ ਰਹਿੰਦਾ ਗਾ ਮਾੜਾ ਮਾੜਾ ਬਿਹੇਵੀਅਰ ਜਿਹੜਾ ਕਿਸੇ ਨੇ ਕੀਤਾ ਹੁੰਦਾ, ਠੀਕ ਹੈ। ਅਤੇ ਇਹੀ ਆ ਮੇਰਾ ਕਹਿਣਾ ਵੀ ਆਪਾਂ ਨੂੰ ਪਾਸਟ ਦੀਆਂ ਚਾਹੇ ਸਰੀਰਕ ਤੌਰ 'ਤੇ ਚਾਹੇ ਮਾਨਸਿਕ ਤੌਰ 'ਤੇ ਚੀਜ਼ਾਂ ਹੋਈਆਂ ਨੇ, ਗੱਲਾਂ ਹੋਈਆਂ ਨੇ, ਉਹ ਆਪਾਂ ਨੂੰ ਉੱਥੇ ਛੱਡ ਦੇਣੀਆਂ ਚਾਹੀਦੀਆਂ ਨੇ। ਜ਼ਿੰਦਗੀ ਦਾ ਜਿਹੜਾ ਕਹਿੰਦੇ ਪਿਛਲਾ ਇੱਕ ਮਿੰਟ ਸੀਗਾ, ਉਹ ਵੀ ਪਾਸਟ ਬਣ ਜਾਂਦਾ ਗਾ। ਤੁਸੀਂ ਅੱਜ 'ਚ ਰਹਿਣਾ ਸਿੱਖੋ। ਮੈਂ ਇੱਥੇ ਬੈਠੀ ਹਾਂ, ਮੈਂ ਪਾਸਟ ਦੀਆਂ ਗੱਲਾਂ ਛੇੜੀ ਜਾਊਂਗੀ ਤਾਂ ਜਿਹੜਾ ਮੇਰਾ ਪ੍ਰੈਜ਼ੈਂਟ ਆ, ਮੈਂ ਉਹਨੂੰ ਵੀ ਖਰਾਬ ਕਰ ਰਹੀ ਹੈਗੀ, ਠੀਕ ਹੈ। ਆਪਦੇ ਪਾਸਟ ਨੂੰ ਛੱਡ ਕੇ ਫਿਊਚਰ, ਠੀਕ ਹੈ, ਫਿਊਚਰ ਦੀ ਆਪਾਂ ਸੋਚਣੀ ਆ ਵੀ ਆਪਾਂ ਕਿੱਦਾਂ ਸਕਸੈਸ ਹੋਣਾ, ਕੀ ਕਰਨਾ, ਕੀ ਨਹੀਂ ਕਰਨਾ, ਬੱਚਿਆਂ ਦਾ ਕਿਵੇਂ ਸਭ ਕਰਨਾ, ਠੀਕ ਹੈ, ਇਹ ਚੀਜ਼ਾਂ ਇੱਕ ਪੁਆਇੰਟ ਨੇ। ਪਰ ਪਾਸਟ ਨੂੰ ਲੈ ਕੇ ਫਿਕਰ ਕਰਨੀ ਜਾਂ ਫਿਊਚਰ ਨੂੰ ਲੈ ਕੇ ਫਿਕਰ ਕਰਨੀ, ਇਹਨਾਂ ਦੋਨਾਂ ਦੇ ਵਿੱਚ ਜਿਹੜਾ ਆਪਣਾ ਪ੍ਰੈਜ਼ੈਂਟ ਹੁੰਦਾ, ਇਹ ਖਤਮ ਹੋ ਜਾਂਦਾ। ਕਿੱਥੇ ਆਪਾਂ ਨੂੰ ਇਸ ਟਾਈਮ ਮੈਂ ਬੈਠੀ ਹਾਂ, ਇਸ ਟਾਈਮ ਮੈਨੂੰ ਸੋਚਣਾ ਚਾਹੀਦਾ ਵੀ ਠੀਕ ਹੈ, ਇੱਦਾਂ ਇੱਦਾਂ ਮੈਨੂੰ ਅੱਜ ਹੁਣ ਐਂ ਕਰਾਂ, ਮੈਂ ਐਂ ਕਰਾਂ, ਤਾਂ ਜੋ ਮੈਂ ਖੁਸ਼ ਰਹਾਂ। ਪਾਸਟ 'ਚ ਬੈਠੀ ਰਵਾਂਗੀ, ਫਿਊਚਰ 'ਚ ਜਾਈ ਜਾਵਾਂਗੀ, ਖਤਮ। ਫਿਊਚਰ ਬਾਰੇ ਸੋਚਣ ਦਾ ਵੀ ਇੱਕ ਟਾਈਮ ਹੁੰਦਾ ਗਾ। ਐ ਨਹੀਂ ਹੈਗਾ ਵੀ ਸਾਰਾ ਦਿਨ ਫਿਊਚਰ ਬਾਰੇ ਸੋਚੀ ਜਾਓ, ਐਂ ਹੋ ਜੂ, ਐਂ ਜੇ ਨਾ ਹੋਇਆ ਜਾਂ ਐਂ ਹੋ ਗਿਆ, ਫਲਾਨਾ ਫਲਾਨਾ ਫਲਾਨਾ, ਠੀਕ ਹੈ। ਉਹ ਚੀਜ਼ਾਂ ਵੀ ਓਵਰ ਥਿੰਕਿੰਗ ਨੇ ਅਤੇ ਓਵਰ ਥਿੰਕਿੰਗ ਆਪਾਂ ਨੂੰ ਛੱਡਣੀ ਚਾਹੀਦੀ ਹੈ, ਚਾਹੇ ਇਨਸਾਨਾਂ ਦੀ ਆ, ਚਾਹੇ ਗੱਲਾਂ ਦੀ ਆ, ਚਾਹੇ ਚੀਜ਼ਾਂ ਦੀ ਆ। ਆਪਾਂ ਨੂੰ ਓਵਰ ਥਿੰਕਿੰਗ ਨਹੀਂ ਕਰਨੀ ਚਾਹੀਦੀ। ਉਹਦੇ ਨਾਲ ਆਪਣਾ ਮਾਈਂਡ ਆ ਜਿਹੜਾ, ਉਹੀ ਅਪਸੈਟ ਹੋਊਗਾ। ਜਦੋਂ ਤੁਹਾਡਾ ਮਾਈਂਡ ਅਪਸੈਟ ਹੋਊ ਨਾ, ਤਾਂ ਤੁਹਾਡੀ ਬਾਡੀ ਵੀ ਅਪਸੈਟ ਹੋਊਗੀ, ਤੁਹਾਨੂੰ ਮਤਲਬ ਆਪਣੇ ਆਪ ਨੂੰ ਨਾ ਵੀਕ ਲੱਗਣ ਲੱਗ ਜੂਗਾ। ਇਸ ਦੀ ਬਜਾਏ ਕੋਈ ਫਰੀ ਟਾਈਮ ਆ ਤਾਂ ਮੇਰਾ ਕਹਿਣਾ ਆ ਬੁੱਕਸ ਪੜ੍ਹੋ, ਠੀਕ ਹੈ, ਜਾਂ ਮੈਡੀਟੇਸ਼ਨ ਕਰ ਲਓ ਜਾਂ ਕੋਈ ਜਾਪ ਕਰ ਲਓ। ਜਾਪ ਕਰਨਾ is the best, ਠੀਕ ਹੈ। ਵਾਹਿਗੁਰੂ ਵਾਹਿਗੁਰੂ ਕਰ ਲਓ, ਬਸ ਇਹ ਤੋਂ ਵੱਧ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ।
ਠੀਕ ਹੈ। ਕੋਈ ਜਾਪ ਕਰੋਗੇ ਤਾਂ ਨਾਲੇ ਤਾਂ ਤੁਹਾਡਾ ਅੰਦਰੋਂ ਜਿਹੜਾ ਤੁਹਾਡੀ ਬਾਡੀ ਆ ਜਾਂ ਅੰਦਰੋਂ ਤੁਹਾਡੀ ਇੱਕ ਅੰਤਰਾਤਮਾ ਜਿਹੜੀ ਆਪਣੀ, ਉਹ ਪਾਵਰਫੁਲ ਹੁੰਦੀ ਆ। ਆਪਣਾ ਜਿਹੜਾ ਮਾਈਂਡਸੈਟ ਹੁੰਦਾ, ਆਪਣਾ ਜਿਹੜਾ ਮਾਈਂਡ ਦਾ ਲੈਵਲ ਹੁੰਦਾ, ਉਹ ਵੀ ਪੋਜ਼ੀਟਿਵ ਹੁੰਦਾ ਗਾ। ਫ੍ਰੀ ਟਾਈਮ ਆ, ਪੁਰਾਣੀਆਂ ਗੱਲਾਂ ਨੂੰ ਸੋਚਣ ਦੀ ਬਜਾਏ, ਉਹਨਾਂ ਨੂੰ ਬਹਿ ਕੇ ਰੋਣ ਦੀ ਬਜਾਏ, ਠੀਕ ਹੈ, ਜਾਂ ਗੁੱਸਾ ਕਰਨ ਦੀ ਬਜਾਏ ਤੁਸੀਂ ਜਾਪ ਕਰ ਲਓ, ਬੁੱਕਸ ਪੜ੍ਹ ਲਓ, ਚੰਗੀਆਂ ਚੰਗੀਆਂ ਗੱਲਾਂ ਸਿੱਖ ਲਓ। ਇਹਦੇ ਨਾਲ ਜ਼ਿੰਦਗੀ ਤੁਹਾਡੀ ਆਸਾਨ ਹੋ ਜੂ ਤੇ ਜ਼ਿੰਦਗੀ ਤੁਹਾਡੀ ਵਧੀਆ ਬਣ ਜੂਗੀ, ਠੀਕ ਹੈ। ਤੇ ਅੱਜ ਦੀ ਇਹੀ ਸੀਗੀ ਮੇਰੀ ਛੋਟੀ ਜਿਹੀ ਵੀਡੀਓ। ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਜ਼ਰੂਰ ਦੱਸਿਓ। ਤੇ ਅਗਰ ਤੁਹਾਡੀ ਵੀ ਕੋਈ ਚੋਇਸ ਆ ਵੀ ਨੈਕਸਟ ਕੀ ਟੌਪਿਕ ਲੈ ਕੇ ਆਵਾਂ ਜਾਂ ਕਿੱਦਾਂ ਦਾ, ਹਨਾ। ਵੈਸੇ ਤਾਂ ਮੈਂ ਜੋ ਮੇਰੇ ਦਿਮਾਗ 'ਚ ਰੋਜ਼ ਚੱਲਦਾ, ਮੈਨੂੰ ਅੱਜ ਮੇਰੇ ਦਿਮਾਗ 'ਚ ਕੋਈ ਗੱਲ ਆ ਗਈ ਤਾਂ ਜਾਂ ਕੋਈ ਵਿਚਾਰ ਆ ਗਿਆ, ਮੈਂ ਉਹੀ ਸ਼ੇਅਰ ਕਰਦੀ ਹਾਂ। ਅਗਰ ਤੁਹਾਡਾ ਵੀ ਕੁਝ ਕਹਿਣਾ ਗਾ, ਤੁਹਾਡੇ ਨਾਲ ਵੀ ਕੋਈ ਇਨਸੀਡੈਂਟ ਹੋ ਰਿਹਾ ਜਾਂ ਹੋਇਆ, ਕੁਝ ਵੀ ਹੈ, ਕਿਸੇ ਵੀ ਤਰੀਕੇ ਦੀ ਕੋਈ ਗੱਲ ਆ, ਤਾਂ ਆਪਾਂ ਉਹਦੇ ਤੇ ਡਿਸਕਸ ਕਰਾਂਗੇ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਵਧੀਆ ਲੱਗੀ ਤਾਂ ਫਰੈਂਡਸ ਨਾਲ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।